ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। Canada ਤੋਂ ਕਈ ਹੈਰਾਨੀਜਨਕ ਖਬਰਾਂ ਆਉਂਦੀਆਂ ਨੇ ਔਰ ਸਾਡੇ ਵਿਦਿਆਰਥੀ ਅਗਰ ਉਹਨਾਂ ਤੇ ਅਮਲ ਕਰਨ ਤੇ ਤੁਹਾਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ। ਤੁਸੀਂ ਲਾਈਵ ਕਾਲ ਕਰ ਸਕਦੇ ਹੋ, ਅ, ਜਸਮੀਤ ਜੀ ਦੀ ਟੀਮ ਇਸੇ ਵਕਤ ਤੁਹਾਡੀ ਲਾਈਵ ਕਾਲ ਦਾ ਜਵਾਬ ਦੇਗੀ ਔਰ ਤੁਸੀਂ ਜਸਮੀਤ ਜੀ ਨੂੰ ਮਿਲਣ ਲਈ ਵੀ ਅਪਾਇੰਟਮੈਂਟ ਬਣਾ ਸਕਦੇ ਹੋ। ਅੱਜ ਵਿਸ਼ਾ ਇਹ ਹੈ ਕਿ ਬਹੁਤ ਸਾਰੇ ਅਜਿਹੇ ਲੋਕ ਜਿਹੜੇ ਆਪਣੇ ਸਪਾਊਸ ਦੀ ਫਾਈਲ Canada 'ਚ ਬੈਠ ਕੇ ਅਪਲਾਈ ਕਰਦੇ ਨੇ ਤੇ ਉਹਨਾਂ ਦਾ ਸਪਾਊਸ ਇੰਡੀਆ ਹੁੰਦਾ ਹੈ, ਪਰ ਉਹਨਾਂ ਨੂੰ ਰਿਫਿਊਜ਼ਲ ਵੀ ਮਿਲਦੀ ਹੈ ਤੇ ਰਿਫਿਊਜ਼ਲ ਤੋਂ ਬਾਅਦ ਉਹ ਕਿਵੇਂ ਵੀਜ਼ਾ ਲੈ ਸਕਦੇ ਨੇ, ਜਸਮੀਤ ਜੀ ਪ੍ਰੈਕਟੀਕਲ ਤਜਰਬਾ ਅੱਜ ਸਾਡੇ ਨਾਲ ਸਾਂਝਾ ਕਰਨਗੇ। ਸੋ ਅਗਰ ਸਪਾਊਸ ਵੀਜ਼ਾ ਦੀ ਕੇਸ ਭਾਵੇਂ Canada ਤੋਂ ਫਾਈਲ ਲਾਈ ਸੀ, ਰਿਫਿਊਜ਼ ਹੋ ਗਈ, ਭਾਵੇਂ ਇੰਡੀਆ ਤੋਂ ਫਾਈਲ ਲਾਈ ਸੀ, ਰਿਫਿਊਜ਼ ਹੋ ਗਈ, ਹੁਣ ਤੁਸੀਂ ਕਰਨਾ ਕੀ ਹੈ ਜਿਨ੍ਹਾਂ ਦੀ ਰਿਫਿਊਜ਼ਲ ਹੋਈ ਹੈ ਔਰ ਜਿਹੜੇ ਫਰੈਸ਼ ਸਪਾਊਸ ਕੇਸ ਜਾਣਾ ਚਾਹੁੰਦੇ ਨੇ Canada ਆਪਣੇ ਸਪਾਊਸ ਕੋਲੇ, ਉਹਨਾਂ ਲਈ ਵੀ ਆਪਸ਼ਨ ਜਸਮੀਤ ਜੀ ਸਾਡੇ ਨਾਲ ਸਾਂਝੀ ਕਰਨਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਹੁਣ ਸਪਾਊਸ ਲਈ ਜੇ ਰਿਫਿਊਜ਼ਲ ਹੋ ਜੇ ਤਾਂ ਫਿਰ ਕੀ ਕਰਨਾ?
ਜੀ ਦੇਖੋ, ਇਹ ਤੁਹਾਡੇ ਸਾਹਮਣੇ ਕੇਸ Study ਕਰਦੇ ਆ ਤਾਂ ਇਹ ਸਟੂਡੈਂਟ ਸਪਾਊਸ ਸੀ, ਠੀਕ ਹੈ। ਸੋ ਇਹਦੀ ਵਾਈਫ Canada ਗਈ ਸੀ ਜਨਵਰੀ ਇਨਟੇਕ 'ਚ ਔਰ ਇਹਨਾਂ ਦਾ ਦਸੰਬਰ ਤੋਂ ਹੀ ਸਪਾਊਸ ਕੇਸ ਲੱਗਾ ਹੋਇਆ ਸੀ।
ਜੀ
ਐਂਡ ਜੇ ਤੁਸੀਂ ਕਹੋਗੇ ਤਾਂ ਇਹ ਤੁਹਾਨੂੰ ਵੀ ਦਿਖਾ ਸਕਦਾ ਮੈਂ ਸਾਰਿਆਂ ਦਰਸ਼ਕਾਂ ਨੂੰ ਕਿ ਇਹ W ਦੇ ਰਿਲੇਟਡ, W ਕਰਕੇ ਹੁੰਦਾ, ਯਾਨੀ Work Permit ਦੀ ਫਾਈਲ, S O W P ਦੀ file, spouse open work permit ਦੀ ਫਾਈਲ ਲੱਗੀ ਸੀ ਇਹਨਾਂ ਦੀ ਐਂਡ ਇਹਨਾਂ ਦਾ ਰਿਫਿਊਜ਼ਲ ਆ ਗਿਆ ਦੋ ਅਪ੍ਰੈਲ ਨੂੰ।
ਜੀ। ਜੀ ਦੋ ਅਪ੍ਰੈਲ।
ਦੋ ਅਪ੍ਰੈਲ ਦੋ ਹਜ਼ਾਰ ਚੌਵੀ ਚ ਅਪਰੂਵਲ ਰਿਫਿਊਜ਼ਲ ਆ ਗਿਆ।
ਰਿਫਿਊਜ਼ਲ।
ਫਿਰ ਰਿਫਿਊਜ਼ਲ ਬਾਹਰੋਂ ਆਇਆ ਸੀ, ਸਾਡੇ ਕੋਲੋਂ ਨਹੀਂ ਆਇਆ। ਫਿਰ ਇਹ ਸਾਨੂੰ ਅਪਰੋਚ ਕੀਤਾ ਇਹਨਾਂ ਨੇ ਕਿ ਕੀ ਅ, ਬਣ ਸਕਦਾ ਸਾਡਾ Canada ਦਾ ਜਾਣ ਦਾ। ਸੋ ਤੁਹਾਨੂੰ ਪਤਾ ਕਿ ਜਦੋਂ ਤੁਹਾਡਾ ਸਪਾਊਸ ਡਿਪਲੋਮਾ ਕੋਰਸ 'ਚ ਗਿਆ, ਹੁਣ ਤੁਸੀਂ Canada ਸਪਾਊਸ ਵੀਜ਼ਾ ਤੇ ਨਹੀਂ ਜਾ ਸਕਦੇ।
ਨਹੀਂ ਜਾ
ਸੋ ਦੇਖੋ, ਜਾਂ ਤਾਂ ਜਦੋਂ ਤੁਹਾਡਾ ਸਪਾਊਸ Work Permit ਤੇ ਆ ਜਾਏਗਾ, ਫਿਰ ਆਪਾਂ Work Permit ਦੀ ਫਾਈਲ ਲਾ ਸਕਦੇ ਹਾਂ। ਸੋ ਸਪਾਊਸ ਦਾ ਉੱਥੇ ਬਰਥਡੇ ਸੀ ਤਾਂ ਅਸੀਂ ਬਰਥਡੇ ਦਾ ਰੀਜ਼ਨ ਲੈ ਕੇ ਇਹਨਾਂ ਦੀ ਵਿਜ਼ਿਟਰ ਦੀ ਫਾਈਲ ਲਾਈ। ਸੋ ਇਹਦੇ ਚ ਵੀ ਲਿਖਿਆ, ਦੇਖੋ ਵੀ ਵੀ ਹੈ, ਪਰ U C I number same ਹੈ, ਜਿਹੜਾ ਯੂਨੀਕ ਕਲਾਇੰਟ ਆਇਡੈਂਟੀਫਾਇਰ ਹੁੰਦਾ ਹੈ, ਉਹ ਸੋ ਇਹ ਵੀ ਅਸੀਂ ਇਹਨਾਂ ਦੀ ਵਿਜ਼ਿਟਰ ਦੀ ਫਾਈਲ ਲਗਾਈ।
ਜੀ। ਉਹ same।
After spouse refusal after spouse refusal ਆ ਵਿਜ਼ਿਟਰ ਦੀ ਫਾਈਲ ਲੱਗੀ ਤੇ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ PR ਆ ਗਈ।
ਆ ਬਿਲਕੁਲ ਠੀਕ ਹੈ। ਇਹਦਾ ਮਤਲਬ ਇਹ ਹੈ ਕਿ ਅਗਰ ਸਪਾਊਸ ਰਿਫਿਊਜ਼ ਹੁੰਦਾ ਹੈ ਤੇ ਉਹ ਵਿਜ਼ਟਰ ਤੇ ਜਾ ਸਕਦਾ ਹੈ। ਉਹਦੇ ਲਈ ਲੌਜਿਕ ਆਧਾਰ ਹੋਣਾ ਚਾਹੀਦਾ।
ਲੌਜਿਕ ਸਰ, ਵੈਸੇ ਵੀ ਜਿਨ੍ਹਾਂ ਦੇ ਵੀ ਸਪਾਊਸ, ਜੇ ਤੁਹਾਡੀ ਵਾਈਫ ਉੱਥੇ Canada ਹੈਗੀ ਹੈ ਜਾਂ ਕਿਸੇ ਵੀ ਦੇਸ਼ ਹੈਗੀ, ਜਰਮਨੀ ਹੈਗੀ, ਯੂ ਐਸ ਏ ਹੈਗੀ, Australia ਹੈਗੀ ਹੈ, ਡਿਪੈਂਡੈਂਟ ਨਹੀਂ ਲੱਗ ਸਕਦਾ, ਤਾਂ ਕਿਸੇ ਵੀ ਕੰਟਰੀ ਦਾ ਆਪਾਂ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਹਾਂ। ਇਸ ਤੋਂ ਸੋਲਿਡ ਰੀਜ਼ਨ ਕੀ ਹੋਏਗਾ ਕਿ ਮੈਂ ਆਪਣੀ ਵਾਈਫ ਦਾ ਬਰਥਡੇ ਮਨਾਉਣ ਜਾਣਾ ਹੈ ਜਾਂ ਸਾਡੀ ਐਨੀਵਰਸਰੀ ਮਨਾਉਣ ਜਾਣਾ ਹੈ, ਜਾਂ ਤੁਸੀਂ ਤੁਹਾਡੀ ਵਾਈਫ ਹੈ, ਇਸ ਤੋਂ ਜ਼ਿਆਦਾ ਕਲੋਜ਼ ਰਿਲੇਸ਼ਨ ਤਾਂ
ਜਾਂ ਕੋਈ ਬੰਦਾ ਬਿਮਾਰ ਠਮਾਰ ਹੈ ਤੇ ਉਦੋਂ ਵੀ ਬੰਦਾ ਜਾ ਸਕਦਾ।
ਵਾਈਫ ਨੂੰ ਵਿਜ਼ਿਟਰ ਵੀਜ਼ਾ ਅਪਲਾਈ ਕਰਨ ਲਈ, ਸਪਾਊਸ ਨੂੰ ਵਿਜ਼ਿਟਰ ਵੀਜ਼ਾ ਅਪਲਾਈ ਕਰਨ ਲਈ ਕੋਈ ਰੀਜ਼ਨ ਨਹੀਂ ਚਾਹੀਦਾ।
ਕੋਈ reason ਨਹੀਂ।
ਸੋ ਆਪਣੇ ਸਪਾਊਸ ਨੂੰ ਮਿਲਣ ਜਾ ਸਕਦਾ। ਐਂਡ ਲੈਂਡਮਾਰਕ ਇਮੀਗ੍ਰੇਸ਼ਨ the expertise ਹੈ ਇਹਦੇ ਵਿੱਚ ਕਿ ਤੁਹਾਨੂੰ ਵਿਜ਼ਿਟਰ ਵੀਜ਼ਾ ਬਹੁਤ ਹੀ ਅਫੋਰਡੇਬਲ ਕਾਸਟ, ਸਾਡੀ ਫੀਸ ਵੀਹ ਹਜ਼ਾਰ ਰੁਪਈਆ ਸਿਰਫ। ਕਿਸੇ ਨੂੰ ਦਸ ਲੱਖ ਪੰਜ ਲੱਖ ਦੇਣ ਦੀ ਲੋੜ ਨਹੀਂ ਹੈਗੀ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਯਾਰ ਵੀਜ਼ੇ ਤੋਂ ਬਾਅਦ ਲੈ ਲਈਂ ਪੈਸੇ। ਮੈਨੂੰ ਇਹ ਨਹੀਂ ਸਮਝ ਆਉਂਦੀ, ਜਦੋਂ ਡਾਕੂਮੈਂਟ ਤੁਸੀਂ ਸਾਰੇ ਜੇ ਆਪਣੇ ਲਾਓਗੇ ਔਰ ਤੁਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਪਏ ਹੋ, ਤਾਂ ਆਪਾਂ ਕਿਸੇ ਨੂੰ ਪੰਜ ਲੱਖ ਦਸ ਲੱਖ ਕਿਉਂ ਦੇਣਾ?
ਪਰ ਇਹ ਤੁਸੀਂ ਬੜੀ ਇੰਪੋਰਟੈਂਟ ਗੱਲ ਕਹੀ ਭਾਟੀਆ ਸਾਹਿਬ, ਮੈਂ ਬਹੁਤ ਸਾਰੇ ਕੇਸ ਸੁਣੇ ਨੇ ਕਿ ਉਹ ਲੱਖਾਂ ਰੁਪਏ ਦੇ ਕੇ ਵਿਜ਼ਿਟਰ ਵੀਜ਼ਾ ਲਵਾ ਰਹੇ।
ਸਰ ਮੈਨੂੰ ਇਹ ਲੱਗਦਾ ਕਿ ਉਹ ਲੋਕੀ ਪੇਪਰ ਦੇਣ ਤੋਂ ਕਤਰਾਉਂਦੇ ਆ ਕਿ ਯਾਰ ਮੈਂ ਪੇਪਰ ਨਹੀਂ ਦੇਣੇ, ਪਰ ਜੇ ਤੁਹਾਡੇ ਪੇਪਰ ਸੋਲਿਡ ਹੈ, ਤੁਹਾਡੇ ਪੇਪਰ ਆਪਣੇ ਹੈਗੇ ਆ, ਤਾਂ ਤੁਸੀਂ ਆਪਣੇ ਪੇਪਰ ਲਗਾਓ। ਨਾਲੇ ਤੁਸੀਂ ਇਹ ਚੀਜ਼ ਦੇਖੋ ਕਿ ਜਿਹੜੀ ਕੇਸ ਹਿਸਟਰੀ, ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਨਾ ਮੇਰੇ ਪੇਪਰ ਬਣਾ ਦੇ, ਮਤਲਬ ਪਹਿਲੀ ਗੱਲ ਤਾਂ ਉਹ ਫਰਾਡ ਹੈ ਦੂਜੀ ਗੱਲ ਉਹ ਇਲੀਗਲ ਹੈ, ਤੀਜੀ ਗੱਲ ਤੁਹਾਨੂੰ ਪਤਾ ਨਹੀਂ ਤੁਹਾਡੇ ਫਾਈਲ ਤੇ ਕੀ ਚੜ੍ਹਿਆ ਹੈ।
ਜੀ,
ਕੱਲ੍ਹ ਨੂੰ ਜੇ ਤੁਹਾਡਾ ਵੀਜ਼ਾ ਆ ਵੀ ਜਾਂਦਾ ਤਾਂ ਉੱਥੇ ਪਹੁੰਚ ਕੇ ਤੁਹਾਡੀ ਫਾਈਲ 'ਚ ਕੀ ਲੱਗਾ ਸੀ, ਕਿਹੜਾ ਪੇਪਰ ਲੱਗਾ ਸੀ, ਕਿਹੜੀ ਕੀ ਕਹਿੰਦੇ ਆ ਉਹ ਨੌਕਰੀ ਲੱਗੀ ਸੀ, ਕਿਹੜੇ ਬੈਂਕ ਸਟੇਟਮੈਂਟ ਲੱਗੀ ਸੀ, ਕੀ ਐਕਸਪੀਰੀਅੰਸ ਲੱਗਾ, ਤੁਹਾਨੂੰ ਕੁਝ ਪਤਾ ਹੀ ਨਹੀਂ ਤੁਹਾਨੂੰ ਕੁਝ ਪਤਾ ਹੀ ਨਹੀਂ ਹੈਗਾ।
ਜੀ,
ਸੋ ਐਡਾ ਵੱਡਾ ਆਪਾਂ ਜਿਹਨੂੰ ਕਹਿੰਦੇ ਰਿਸਕ ਲੈ ਰਹੇ ਹਾਂ ਆਪਣੇ ਕਰੀਅਰ ਦੇ ਨਾਲ ਕਿ ਤੁਸੀਂ ਸਾਡੇ ਪੇਪਰ ਬਣਾ ਕੇ ਲਾ ਦਿਓ, ਤੁਸੀਂ ਸਾਨੂੰ ਵੀਜ਼ਾ ਦਵਾ ਦਿਓ। ਸੋ ਉਹ ਤਾਂ ਇੱਕ ਤੁੱਕਾ ਮਾਰਨ ਵਾਲੀ ਗੱਲ ਹੋ ਜਾਂਦੀ ਹੈ। ਔਰ ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਕੋਈ ਸੈਟਿੰਗ ਸੁਟਿੰਗ ਨਹੀਂ ਹੁੰਦੀ। ਪੰਦਰਾਂ ਹਜ਼ਾਰ ਵੀਜ਼ਾ ਆਫੀਸਰ ਹੈਗੇ ਆ Canada ਦੇ, ਠੀਕ ਹੈ, ਔਰ ਦੁਨੀਆ 'ਚ ਕਿਤੇ ਵੀ ਬੈਠੇ ਹੋ ਸਕਦੇ ਆ, ਚਾਈਨਾ, Australia, ਜ਼ਿੰਬਾਬਵੇ, ਕਿਸੇ
ਅੱਛਾ, ਜਦੋਂ ਉਹਨਾਂ ਨੇ ਫਾਈਲ ਦੇਖਣੀ ਉਹ ਕਿਸੇ ਮੁਲਕ 'ਚ ਹੋ ਸਕਦੇ,
ਕਿਸੇ ਵੀ ਮੁਲਕ 'ਚ ਹੋ ਸਕਦੇ ਆ, ਆਨਲਾਈਨ ਪ੍ਰੋਸੈਸ ਹੈ, ਠੀਕ ਹੈ। ਆਟਵਾ ਦਾ ਉਹਨਾਂ ਦਾ ਸੈਂਟਰਲ Processing ਸੈਂਟਰ ਹੈਗਾ, ਸੀ ਪੀ ਸੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਆਟਵਾ ਹੈ, ਠੀਕ ਹੈ। I R C C the C P C Ottawa ਹੈ, but they can do their work online. So ਕਿਸੇ ਵੀ ਮੁਲਕ 'ਚ ਹੋ ਸਕਦੇ ਆ, ਰਿਪੋਰਟਿੰਗ ਉਹਨਾਂ ਦੀ ਆਟਵਾ ਸੀ ਪੀ ਸੀ ਨੂੰ ਹੈ। ਤਾਂ ਪੰਦਰਾਂ ਹਜ਼ਾਰ ਵੀਜ਼ਾ ਆਫੀਸਰ ਜੇ ਕੋਈ ਕਹੇ ਕਿ ਮੇਰੀ ਸੈਟਿੰਗ ਹੈ, ਪਹਿਲੀ ਗੱਲ ਤਾਂ ਝੂਠ ਬੋਲਦਾ, ਸਰਾਸਰ ਝੂਠ ਬੋਲਦਾ ਹੈ। ਜੇ ਤੁਹਾਨੂੰ ਕਹੇ ਕਿ ਮੇਰੀ ਸੈਟਿੰਗ ਹੈ, ਐਮਬੈਸੀ 'ਚ ਮੈਂ ਵੀਜ਼ਾ ਲਵਾ ਦਾਂਗਾ, ਉੱਥੋਂ ਉੱਠ ਜਾਓ, ਨਾ ਪੈਸੇ ਬਰਬਾਦ ਕਰੋ ਆਪਣੇ। ਸੋ ਤੁੱਕਾ ਮਾਰਦਾ ਕੰਸਲਟੈਂਟ ਕਿ ਯਾਰ ਦਸ ਲਾਏ ਕੇਸ ਫ੍ਰੀ ਵਾਲੇ, ਇੱਕ ਦਾ ਆ ਗਿਆ ਪੰਜ ਲੱਖ ਬਣ ਗਿਆ, ਕੀ ਮਾੜਾ ਸਰ ਕੋਈ ਮਾੜੀ ਇਹਦੇ 'ਚ ਗੱਲ?
ਜੀ?
ਕੋਈ ਮਾੜੀ ਨਹੀਂ ਹੈਗੀ। ਸੋ ਇਹ ਚੀਜ਼ ਸਾਰਿਆਂ ਨੂੰ ਸਮਝਣ ਦੀ ਗੱਲ ਹੈਗੀ ਹੈ ਕਿ ਆਪਾਂ ਕਿਸੇ ਨੂੰ ਲੱਖਾਂ ਰੁਪਈਏ ਨਹੀਂ ਦੇਣੇ, ਚਾਹੇ Tourist ਹੈ ਚਾਹੇ Study ਹੈ, ਕਿਸੇ ਨੂੰ ਕੋਈ ਐਡਵਾਂਸ ਪੈਸਾ ਤਾਂ ਦੇਣਾ ਹੀ ਨਹੀਂ। ਕੋਈ ਕਹੇ ਦੋ ਲੱਖ ਦੇ ਦਿਓ ਪੇਪਰ ਬਣਾਉਣ ਦਾ, ਫੰਡ ਸ਼ੋ ਦੇ, ਬਿਲਕੁਲ ਨਹੀਂ।
ਬਿਲਕੁਲ ਇਮਾਨਦਾਰੀ ਨਾਲ ਤੁਸੀਂ ਜੈਨੂਇਨ ਪੇਪਰ Work ਕਰੋ ਔਰ ਲੈਂਡਮਾਰਕ ਤੇ ਜਸਮੀਤ ਭਾਟੀਆ ਜੀ ਅਵੇਲੇਬਲ ਨੇ, ਤੁਸੀਂ ਗੱਲ ਕਰੋ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਜਸਮੀਤ ਜੀ, ਹੁਣ ਜਿਹੜਾ ਜਿਨ੍ਹਾਂ ਦੇ ਸਪਾਊਸ Canada 'ਚ ਪੜ੍ਹਨ ਚਲੇ ਗਏ, ਭਾਵੇਂ ਉਹ ਦਸ ਪਲੱਸ ਦੋ ਤੋਂ ਬਾਅਦ ਗਏ ਨੇ, ਭਾਵੇਂ ਉਹ ਸਿਆਣੀ ਉਮਰ ਦੇ ਗਏ ਨੇ, ਕਿੰਨੇ ਦਿਨਾਂ ਬਾਅਦ ਵਿਜ਼ਟਰ ਵੀਜ਼ਾ ਅਪਲਾਈ ਕਰਨ? ਇਹ ਵੀ ਬੜਾ ਭੁਲੇਖਾ ਹੈ।
ਇਮੀਡੀਏਟਲੀ ਅਪਲਾਈ ਕਰ ਸਕਦੇ ਹਾਂ। ਇਮੀਡੀਏਟਲੀ ਤੁਸੀਂ ਆਪਣਾ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਹੋ।
ਔਰ ਇਹ ਇਹ ਵੀਜ਼ਾ ਕਿੰਨੀ ਦੇਰ ਲਈ ਲੱਗ ਕੇ ਆਉਂਦਾ? ਜਦੋਂ ਇੱਕ ਵਾਰ ਵਿਜ਼ਟਰ ਵੀਜ਼ਾ ਲੱਗ ਜਾਂਦਾ ਹੈ, ਕੀ ਇਹ ਵੀਜ਼ਾ ਹਰ ਵਾਰ ਫਿਰ ਲੈਣਾ ਪੈਂਦਾ ਹੈ?
ਜੀ ਦੇਖੋ, ਦਸ ਸਾਲ ਦਾ ਵੀਜ਼ਾ, ਛੇ ਮਹੀਨੇ ਦੀ ਵਿਜ਼ਿਟ ਕਰ ਸਕਦੇ ਹੋ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ।
ਜੀ। ਜੀ।
ਦਸ ਇਅਰਸ ਦਾ ਵੀਜ਼ਾ।
ਮਤਲਬ ਵਿਜ਼ਟਰ ਵੀਜ਼ਾ ਤੇ ਛੇ ਮਹੀਨੇ ਲਈ ਜਾ ਸਕਦਾ ਸਪਾਊਸ?
ਬਿਲਕੁਲ।
ਤੇ ਛੇ ਮਹੀਨੇ ਬਾਅਦ ਵਾਪਸ ਆ ਕੇ ਫਿਰ ਦੁਬਾਰਾ ਕਿੰਨੀ ਦੇਰ ਬਾਅਦ ਜਾ ਸਕਦਾ ਹੈ?
ਬਿਲਕੁਲ, ਸੋ ਜੇ ਤੁਸੀਂ ਛੇ ਮਹੀਨੇ ਲਈ ਉੱਥੇ ਜਾਂਦੇ ਹੋ ਤਾਂ ਵੀ ਸੋਲੂਸ਼ਨ ਹੈ, ਉੱਥੋਂ ਯੂ ਐਸ ਏ ਦਾ ਵੀਜ਼ਾ ਲੈ ਲਓ।
ਜੀ।
ਠੀਕ ਹੈ, ਐਂਡ ਯੂ ਐਸ ਏ ਪੰਦਰਾਂ ਦਿਨ ਦੀ ਐਂਟਰੀ ਪਾ ਕੇ ਫੇਰ Canada ਮੁੜੇ।
ਅੱਛਾ, ਇਦਾਂ ਵੀ ਹੁੰਦਾ ਹੈ। ਬਿਲਕੁਲ ਠੀਕ ਹੈ। ਸੋ ਇਹ ਤਕਨੀਕੀ ਗੱਲਾਂ ਨੇ। ਮੈਨੂੰ ਲੱਗਦਾ ਹੈ ਇਹ ਵੀਡੀਓ ਤੁਹਾਡੀ ਬਹੁਤ ਹੈਲਪਫੁਲ ਰਹਿਣੀ ਹੈ ਕਿ ਕਿਵੇਂ ਤੁਸੀਂ ਅਗਰ ਛੇ ਮਹੀਨੇ ਤੁਸੀਂ ਸਪਾਊਸ ਦੇ ਨਾਲ ਆਪਣਾ ਰਹਿ ਰਹੇ ਹੋ, ਫਿਰ ਪੰਦਰਾਂ ਦਿਨ ਯੂ ਐਸ ਏ the visa ਲੈ ਕੇ ਫਿਰ ਉੱਥੇ ਵਾਪਸ ਆ ਸਕਦੇ ਹੋ। Canada ਔਰ ਯੂ ਐਸ ਏ ਦੇ ਵਿੱਚ ਕੋਈ ਬਹੁਤ ਹੀ ਜ਼ਿਆਦਾ ਵਾਟ ਨਹੀਂ, ਬਿਲਕੁਲ ਨੇੜੇ ਨੇੜੇ ਨੇ, ਨਾਲ ਕੰਧ ਜੁੜਦੀ ਹੈ ਦੋਨਾਂ ਮੁਲਕਾਂ ਦੀ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ ਔਰ ਮੈਨੂੰ ਲੱਗਦਾ ਹੈ ਕਿ ਅ, ਇਹਦੇ ਤੇ ਜਦੋਂ ਸਪਾਊਸ ਕੇਸ ਹੈ ਤੇ ਡਾਕੂਮੈਂਟਸ ਨੇ ਜਿਹੜੇ ਉਹ ਬਹੁਤ ਸਧਾਰਨ ਨੇ, ਕੋਈ ਬਹੁਤ ਜ਼ਿਆਦਾ ਅ, ਸ਼ਰਤ ਤਾਂ ਨਹੀਂ ਵੀ ਜਿਹੜਾ ਪਿੱਛੇ ਇੰਡੀਆ 'ਚ ਹੈ ਸਪਾਊਸ ਦਾ ਪਾਰਟਨਰ, ਉਹਦੀ ਕੋਈ ਬਹੁਤ ਵੱਡੀ ਰਿਟਰਨ ਹੋਣੀ ਚਾਹੀਦੀ?
ਸੋ ਦੇਖੋ, ਨਹੀਂ, ਰਿਟਰਨ ਬਹੁਤ ਵੱਡੀ ਤਾਂ ਨਹੀਂ। ਦੇਖੋ, ਜੇ ਤੁਸੀਂ ਕੰਮਕਾਜੀ ਹੋ, ਜੇ ਤੁਸੀਂ ਕੋਈ ਵੀ ਕੰਮ ਕਰਦੇ ਹੋ, ਖੇਤੀਬਾੜੀ ਕਰਦੇ ਹੋ, ਕੋਈ Job ਕਰਦੇ ਹੋ, ਦੇਖੋ ਉਹਦੇ ਤੇ ਪ੍ਰੂਫ ਹੋਣੇ ਚਾਹੀਦੇ ਆ।
ਜੀ
ਜੇ ਤੁਸੀਂ ਕੰਮਕਾਜੀ ਨਹੀਂ ਹੋ ਤਾਂ ਤੁਹਾਡੇ ਪੇਰੈਂਟਸ ਦੇ ਪ੍ਰੂਫ ਹੋਣੇ ਚਾਹੀਦੇ ਆ। ਮਤਲਬ ਕਿਸੇ ਤਰੀਕੇ ਤਾਂ ਸਰਵਾਈਵ ਕਰ ਰਹੇ ਹੋ ਨਾ ਤੁਸੀਂ ਇੰਡੀਆ 'ਚ।
ਜੀ।
ਸੋ ਜੇ ਤਾਂ ਤੁਸੀਂ ਕੰਮਕਾਜੀ ਹੋ ਤਾਂ ਆਪਣੇ ਸਬੂਤ ਹੋਣੇ ਚਾਹੀਦੇ ਆ, ਜੇ ਤੁਸੀਂ ਕੰਮ ਨਹੀਂ ਕਰਦੇ ਹੋ ਤਾਂ ਤੁਹਾਡੇ ਪੇਰੈਂਟਸ ਦੇ ਪ੍ਰੂਫ ਹੋਣੇ ਚਾਹੀਦੇ ਆ।
ਜੀ, ਸੋ ਬੜੀ ਮਹੱਤਵਪੂਰਨ ਜਾਣਕਾਰੀ ਸਪਾਊਸ ਵੀਜ਼ੇ ਦੇ ਨਾਲ ਸੰਬੰਧਿਤ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸਾਂਝੀ ਕੀਤੀ ਹੈ। ਡਾਕੂਮੈਂਟਸ ਵੀ ਦੱਸ ਰਹੇ ਸੀ, ਸੋ ਜੈਨੂਇਨ ਡਾਕੂਮੈਂਟਸ ਔਰ ਜੈਨੂਇਨ ਰਿਟਰਨ ਹੈ ਜਿਹੜੀ ਉਹੀ ਇਹਦੇ ਲਈ ਚਾਹੀਦੀ ਹੈ। ਸੋ ਤੁਸੀਂ ਤੁਰੰਤ ਅਪਲਾਈ ਕਰ ਸਕਦੇ ਹੋ ਔਰ ਇਹ ਕੇਸ Study ਤੋਂ ਬਾਅਦ ਮੈਨੂੰ ਲੱਗਦਾ ਹੈ ਉਹ ਸਾਰੇ ਵਿਦਿਆਰਥੀ ਅ, ਜਿਹੜੇ ਕਨਫਿਊਜ਼ ਸੀ, ਉਹਨਾਂ ਨੂੰ ਕਲੈਰਿਟੀ ਮਿਲੀ ਹੈ। Thank you so much. ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ ਤੁਸੀਂ ਜਸਮੀਤ ਜੀ ਨਾਲ ਗੱਲ ਕਰ ਸਕਦੇ ਹੋ। Thank you.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.